ਉਹ ਡੀਸੀ ਸਾਹਿਬ ਨੂੰ ਮਿਲੇ, ਪ੍ਰੋਪਰ ਅਸੀਂ ਯੂਨੀਫਾਰਮ ਪਾ ਕੇ ਮਿਲੇ ਕਿ ਇੱਕ ਮਹਿਕਮੇ ਦਾ ਬੰਦਾ ਸਾਡਾ ਸਰਕਾਰੀ ਡਿਪਾਰਟਮੈਂਟ ਸਾਡਾ ਵੀ ਹੈ ਕਿ ਸੁਣੇਗਾ, ਕਿ ਇੱਕ ਫੌਜ ਦੇ ਪ੍ਰਤੀ ਆਪਣੀ ਹਮਦਰਦੀ ਦਿਖਾਏਗਾ ਕਿ ਹਾਂ ਕਿ ਬਾਈ ਯਾਰ ਬੰਦੇ ਸਹੀ ਹੈ, ਕਿ ਅੱਗੇ ਧਿਆਨ ਰੱਖੇਗਾ ਵੀ ਕੁਛ ਗਲਤ ਨਾ ਹੋ ਜੇ ਇਹਨਾਂ ਨਾਲ। ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਮਾਰਕ ਕਰਤੀ ਐਸਡੀਐਮ ਸਾਹਿਬ ਨੂੰ। 1.5 ਸਾਲ ਧੱਕੇ ਖਾ ਰਹੇ ਆ। ਐਸਡੀਐਮ ਸਾਹਿਬ ਕੋਲ ਆਉਂਦੇ ਆ, ਛੁੱਟੀ ਹੇਅਰ ਹੈ ਤੁਹਾਡੀ, ਹੀਅਰਿੰਗ ਹੈ, ਪੇਸ਼ੀ ਹੈ ਤੁਹਾਡੀ, ਆਏ ਬਾਈ ਜੀ ਇਹਦਾ ਪ੍ਰਦੂਸ਼ਣ ਬੋਰਡ ਰਿਪਲਾਈ ਦੇਵੇਗਾ। ਤੇ ਤੁਹਾਡੇ ਕੋਲ ਹੀਅਰਿੰਗ ਕਿਉਂ ਹੋ ਰਹੀ ਹੈ ਸਾਡੀ, ਜਦੋਂ ਪ੍ਰਦੂਸ਼ਣ ਬੋਰਡ ਨੇ ਰਿਪਲਾਈ ਦੇਣਾ, ਪ੍ਰਦੂਸ਼ਣ ਬੋਰਡ ਕੋਲ ਹੀ ਭੇਜੋ ਸਾਨੂੰ। ਸਰ, ਮੈਂ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਦੀ ਕੋਈ ਨਲਾਇਕੀ ਹੈ ਇਹ ਜਿਹੀ ਜੋ ਸਾਨੂੰ ਇਸ ਜਗ੍ਹਾ ਤੇ ਆਉਣਾ ਪੈ ਰਿਹਾ ਨਹੀਂ। ਇੱਕ ਫੌਜ ਦਾ ਜਵਾਨ ਹੈ, ਫੌਜ ਦੇ ਜਵਾਨ ਨੂੰ ਇੱਕ ਮਤਲਬ ਕਿ ਬਾਰਡਰ ਤੇ ਹੋਣਾ ਚਾਹੀਦਾ ਜਾਂ ਆਪਣੀ ਫੈਮਿਲੀ ਕੋਲ ਹੋਣਾ ਚਾਹੀਦਾ ਇਸ ਟਾਈਮ, ਕਿਉਂਕਿ ਸਾਡੀ ਛੁੱਟੀ ਬਹੁਤ ਘੱਟ ਹੁੰਦੀ ਹੈ। ਇਹ ਸਾਰੇ ਲੋਕ ਸਮਝਦੇ ਹੋਣੇ, ਆਪਣੀ ਆਮ ਜਨਤਾ ਸਮਝਦੇ ਹੋਣੀ, ਇੱਕ ਫੌਜ ਦੇ ਜਵਾਨ ਦੀ ਛੁੱਟੀ ਇੰਨੀ ਘੱਟ ਹੁੰਦੀ ਹੈ ਕਿ ਉਹਨੂੰ ਕਚਹਿਰੀਆਂ ਦੇ ਚੱਕਰ ਨਹੀਂ ਮਾਰਨੇ ਚਾਹੀਦੇ ਕਿ ਅੱਜ ਸਾਨੂੰ ਭੁੱਖ ਹੜਤਾਲਾਂ ਤੇ ਬੈਠਣਾ ਪੈ ਰਿਹਾ ਸਾਡੀ ਫੈਮਿਲੀ ਨੂੰ ਲੈ ਕੇ। ਇੱਕ ਮਹੀਨਾ ਸਾਡਾ ਇਹੀ, ਸਾਡੀ ਫੈਮਿਲੀ ਨਾਲ ਇਹੀ ਟਾਈਮ ਹੁੰਦਾ ਸਾਡਾ ਸਪੈਂਡ ਕਰਨ ਦਾ। ਪਰ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਸਾਨੂੰ ਇਸ ਜਗ੍ਹਾ ਤੇ ਆਉਣਾ ਪਿਆ। ਤੇ ਇਹ ਮੈਂ ਪੂਰਾ ਮੁੱਦਾ ਸਮਝਾ ਦਿੰਦਾ ਕੀ ਹੈ ਇਹ ਮੁੱਦਾ। 99 ਵਿੱਚ ਇੱਥੇ ਇੱਕ ਸੈਲਰ ਸੀ ਬੁਢਲਾਡੇ ਵਿੱਚ ਹੀ, ਕਿ 99 ਵਿੱਚ ਆਪ ਤੁਸੀਂ ਦੇਖ ਲਓ ਉਸ ਤੋਂ ਬਾਅਦ ਕਿੰਨੀ ਹਮਾਰੀ ਆਪਣੀ ਜਨਸੰਖਿਆ ਵਧੀ ਹੈ। ਤੇ 99 ਦਾ ਜੋ ਚੀਜ਼ ਹੈ ਉਹਨੂੰ ਦੇਖਣ ਤੋਂ ਬਿਨਾਂ ਆਪਾਂ ਕਿਸੇ ਨੂੰ ਕੋਈ ਮਤਲਬ ਕਿ ਪਾਸ ਕਰ ਰਹੇ ਹਾਂ ਅੱਗੇ। ਕੋਈ ਵੀ ਡਿਪਾਰਟਮੈਂਟ ਹੈ, 99 ਚੀਜ਼ ਨੂੰ ਦੇਖੇ ਬਿਨਾਂ ਪਾਸ ਕਰ ਰਿਹਾ। ਇਹ 99 ਵਿੱਚ ਸੈਲਰ ਲੱਗਿਆ ਸੀ, ਸੁਰਜਨ ਭਾਨ ਦਾ ਸੈਲਰ ਸੀ। ਉਹ ਬੰਦੇ ਤੋਂ ਨਹੀਂ ਚੱਲਿਆ, ਬੰਦ ਹੋ ਗਿਆ ਸੈਲਰ। ਉਹ ਬੰਦੇ ਨੇ ਮਸ਼ੀਨਾਂ ਪੱਟਤੀਆਂ, ਇਹਦੇ ਵਿੱਚੋਂ ਬਿਜਲੀ ਕਨੈਕਸ਼ਨ ਕੱਟਿਆ ਗਿਆ, ਜੋ ਬਿਜਲੀ ਕਨੈਕਸ਼ਨ ਸੀ ਕੱਟਿਆ ਗਿਆ। 2014 ਦੇ ਵਿੱਚ ਕਿਸੇ ਆਦਰ ਬੰਦੇ ਨੂੰ ਉਹਨੇ ਸੇਲ ਕਰ ਦਿੱਤਾ ਉਹ ਜਗ੍ਹਾ, 2014 ਦੇ ਵਿੱਚ ਸੇਲ ਕਰ ਦਿੱਤਾ। ਸੇਲ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਉਸ ਦੀ ਰਜਿਸਟਰੀ ਹੈ ਜੋ ਪਲੇਨ ਤੌਰ ਤੇ, ਜਿੱਦਾਂ ਆਪਾਂ ਪਲਾਟ ਤੌਰ ਤੇ ਰਜਿਸਟਰੀ ਕਰਾਉਂਦੇ ਆ ਨਹਿਰੀ ਜ਼ਮੀਨ ਦੇ ਤੌਰ ਤੇ, ਉਹ ਰਜਿਸਟਰੀ ਕਰਵਾਈ ਗਈ ਕਿ ਡਾਕੂਮੈਂਟ 'ਚ ਉਹ ਪਲੇਨ ਹੋ ਗਿਆ। ਬਾਈ ਮੈਂ ਪਲੇਨ ਦੇ ਤੌਰ ਤੇ ਰਜਿਸਟਰੀ ਕਰਾ ਰਿਹਾ, ਕਿਉਂਕਿ ਟੈਕਸ ਵਗੈਰਾ ਹੁੰਦਾ ਨਾ, ਜੇ ਆਪਾਂ ਉਸੇ ਤਰੀਕੇ ਨਾਲ ਰਜਿਸਟਰੀ ਕਰਾਉਣਾ ਟੈਕਸ ਜ਼ਿਆਦਾ ਲੱਗਦਾ। ਕਿਤੇ ਨਾ ਕਿਤੇ ਟੈਕਸ ਦੀ ਵੀ ਇਹ ਚੋਰੀ ਹੋ ਰਹੀ ਹੈ, 420 ਹੋ ਰਹੀ ਹੈ। ਤੇ ਅਸੀਂ ਉਸੇ ਜਗ੍ਹਾ ਤੇ 2014 ਦੇ ਵਿੱਚ ਨਾਲ ਪਲਾਟ ਲਏ, ਕਿਉਂਕਿ ਅਸੀਂ ਦੋ ਮੁਲਾਜ਼ਮ ਆ, ਸਰਕਾਰੀ ਨੌਕਰੀ ਕਰਦੇ ਆ, ਐਡਾ ਦਿਮਾਗ ਸਾਡਾ ਵੀ ਹੈ ਕਿ ਅਸੀਂ ਕਿਸੇ ਸੈਲਰ ਦੇ ਲਾਗੇ ਪਲਾਟ ਲੈ ਕੇ ਮਕਾਨ ਨਹੀਂ ਬਣਾ ਸਕਦੇ, ਕਿਉਂਕਿ ਅਸੀਂ ਪੂਰੇ ਫੈਮਿਲੀ ਰਹਿਣਾ, ਸਾਡੇ ਬੱਚਿਆਂ ਨੇ ਰਹਿਣਾ, ਸਾਡੇ ਬੱਚਿਆਂ ਦਾ ਭਵਿੱਖ ਹੈ। ਇੱਕ ਫੌਜੀ ਬੰਦਾ ਆਪਣੀ ਫੈਮਿਲੀ ਲਈ ਨੌਕਰੀ ਕਰਦਾ ਕਿ ਜਾਂ ਦੇਸ਼ ਲਈ ਨੌਕਰੀ ਕਰਦਾ? ਫੈਮਿਲੀ ਤੇ ਦੇਸ਼ ਦੋਨੇ ਫੌਜੀ ਬੰਦੇ ਨੂੰ ਜ਼ਰੂਰੀ ਹੁੰਦੀਆਂ ਨੇ।
ਕਿ ਸਾਡਾ ਬੱਚਿਆਂ ਦਾ ਭਵਿੱਖ ਅਸੀਂ ਬਰਬਾਦ ਨਹੀਂ ਕਰ ਸਕਦੇ। ਅਸੀਂ ਉਹ ਨਾਲ ਹੀ ਉਹਦੇ ਪਲਾਟ ਲਿਆ 14 ਵਿੱਚ, ਅਸੀਂ 17 ਦੇ ਵਿੱਚ ਉੱਥੇ ਮਕਾਨ ਬਣਾ ਲਿਆ, ਉੱਥੇ ਰਹਿਣ ਬਸੇਰਾ ਕਰ ਲਿਆ ਆਪਣਾ। 17, 18, 19, 20, 21, 22 ਸਾਡੀ ਫੈਮਿਲੀ ਬਹੁਤ ਖੁਸ਼ੀ-ਖੁਸ਼ੀ ਰਹਿ ਰਹੀ ਸੀ ਉਸ ਜਗ੍ਹਾ ਤੇ, ਕਿਉਂਕਿ ਸਾਨੂੰ ਉੱਥੇ ਕੋਈ ਵੀ ਪ੍ਰੋਬਲਮ ਨਹੀਂ ਆਈ, ਪੂਰਾ ਸ਼ਾਂਤ ਮਾਹੌਲ ਸੀ। ਤੇ 22 ਵਿੱਚ ਇਹ ਬੰਦੇ ਨੇ, ਜਿਹੜੇ ਬੰਦੇ ਨੇ ਉਹ ਲਿਆ ਸੀ ਪਲਾਟ ਨਾਲ ਲੱਗਮਾ, ਖਾਲੀ ਬਿਲਡਿੰਗ ਲਈ ਸੀ। 22 ਵਿੱਚ ਉਹ ਬੰਦੇ ਨੇ 99 ਵਾਲੇ ਡਾਕੂਮੈਂਟ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਉਹਨੂੰ ਰੀਨਿਊ ਕਰਵਾਇਆ ਗਿਆ। ਅਸੀਂ ਉਹਦੇ ਡਾਕੂਮੈਂਟ ਕਢਵਾਏ 99 ਵਾਲੇ ਡਾਕੂਮੈਂਟ, ਔਰ ਪ੍ਰਦੂਸ਼ਣ ਬੋਰਡ ਨੇ ਬਿਨਾਂ ਸਰਵੇ ਕੀਤੇ ਕਿ ਉਸ ਨੂੰ ਜ਼ਮੀਨੀ ਤੌਰ ਤੇ ਨਹੀਂ ਦੇਖਿਆ ਕਿ 99 ਵਿੱਚ ਤਾਂ ਪਬਲਿਕ ਬਹੁਤ ਘੱਟ ਸੀ, 99 ਤੋਂ ਆਪਾਂ ਕਿੱਦਾਂ ਕੰਪੇਅਰ ਕਰ ਸਕਦੇ ਹਾਂ ਉਹ ਚੀਜ਼ ਨੂੰ ਕਿ ਆਪਾਂ ਉਹਨੂੰ ਰੀਨਿਊ ਕਰਵਾ ਰਹੇ ਹਾਂ। ਤੇ ਉਹਨੇ ਦੇਖਣ ਤੋਂ ਬਿਨਾਂ ਹੀ ਉਸ ਨੂੰ ਰੀਨਿਊ ਕਰ ਦਿੱਤਾ। ਪਤਾ ਨਹੀਂ ਪੈਸੇ ਦੇ ਜ਼ੋਰ ਤੇ ਰੀਨਿਊ ਕੀਤਾ, ਕਿਸ ਮੁੱਦੇ ਤੇ ਰੀਨਿਊ ਕੀਤਾ, ਸਾਨੂੰ ਇਸ ਗੱਲ ਦਾ ਨਹੀਂ ਖੁਲਾਸਾ। ਤੇ 22 ਚ ਲਾਇਆ, 23 ਵਿੱਚ ਇਹਨੇ ਮਸ਼ੀਨਾਂ ਲਿਆਂਦੀਆਂ ਪੂਰੀਆਂ। ਮਸ਼ੀਨਾਂ ਲਿਆਉਣ ਤੋਂ ਬਾਅਦ ਇਹ ਬੰਦੇ ਨੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇਹਨੂੰ ਬੰਦੇ ਨੂੰ ਬੋਲਿਆ ਕਿ ਬਾਈ ਸਾਡਾ ਮਕਾਨ ਹੈ, ਸਾਡਾ ਸਾਰਾ ਕੁਝ ਬਰਬਾਦ ਹੋ ਜਾਣਾ ਇਹਦੇ ਨਾਲ ਜੇ ਤੂੰ ਇਹ ਚੀਜ਼ ਕਰ ਰਿਹਾ, ਕਿ ਅਸੀਂ ਰਹਿਣਾ ਇੱਥੇ। ਤੇ ਇਹ ਜੋ ਮਕਾਨ ਮਾਲਕ ਹੈ ਇਹਦਾ, ਸੈਲਰ ਮਾਲਕ ਜਿਹੜਾ ਹੁਣ ਇਸ ਟਾਈਮ ਸੈਲਰ ਲਾਇਆ ਇਹਨੇ, ਉਹ ਸਾਡੇ ਘਰ ਆਉਂਦਾ, ਸਾਡੇ ਘਰ ਆ ਕੇ ਕਹਿੰਦਾ ਕਿ ਮੈਂ ਤਾਂ ਵਾਹਿਗੁਰੂ ਦਾ ਪਾਠ ਕਰਕੇ ਆਇਆ। ਇੱਕ ਗੁਰਸਿੱਖ ਬੰਦਾ, ਇੱਕ ਫੌਜੀ ਬੰਦੇ ਦੇ ਪੱਗ ਬੰਨਣ ਦਾ ਇੱਕ ਇੰਨਾ ਕੁ ਪ੍ਰਭਾਵ ਹੁੰਦਾ ਸਾਡੇ ਜੋ ਫੌਜ 'ਚ ਕਿ ਤੁਹਾਨੂੰ ਪੱਗ ਬੰਦੇ ਵਾਲਾ ਦਿਖ ਜੇ ਨਾ ਕਿ ਪੱਗ ਬੰਨੀ ਆ ਉਹ ਬੰਦੇ ਨੇ, ਕਿ ਗੁਰਸਿੱਖ ਬੰਦਾ, ਆਪਣੇ ਆਪ ਵਿਸ਼ਵਾਸ ਦੀ ਲਹਿਰ ਹੋ ਜਾਂਦੀ ਹੈ ਇੱਕ, ਕਿ ਗੁਰਸਿੱਖ ਬੰਦਾ ਯਾਰ ਬੋਲ ਰਿਹਾ ਕਿ ਮੈਂ ਪਾਠ ਪੜ੍ਹ ਕੇ ਆਇਆ, ਮੈਂ ਤੁਹਾਡੇ ਨਾਲ ਗਲਤ ਨਹੀਂ ਕਰਾਂਗਾ, ਕਿ ਮੈਂ ਇੱਕ ਸਬਸਿਡੀ ਲੈਣੀ ਹੈ ਸਰਕਾਰ ਤੋਂ, ਮੇਰਾ ਬਹੁਤ ਪੈਸਾ ਖਰਚ ਹੋ ਚੁੱਕਿਆ ਹੈ। ਮੈਂ ਇਹ ਓਨਲੀ ਕੈਮਰੇ ਤੇ ਨਹੀਂ ਬੋਲ ਰਿਹਾ, ਬਾਏ ਉਸ ਦਾ ਰਿਕਾਰਡ ਸਾਡੇ ਕੋਲ ਹੈ ਇਸ ਬੰਦੇ ਦਾ। ਇਹ ਬੋਲਦੇ ਹੋਏ ਕਹਿੰਦਾ ਸਬਸਿਡੀ ਲੈਣੀ ਹੈ, ਸਬਸਿਡੀ ਲੈ ਕੇ ਮੈਂ ਇਹਨੂੰ ਮਸ਼ੀਨਾਂ ਮਸ਼ੂਨਾਂ ਪੱਟ ਦੇਵਾਂਗਾ। ਅਸੀਂ ਚੱਲ ਇਸ ਦੇ ਇੱਕ ਸੈਨਿਕ ਹੋਣ ਦੇ ਨਾਤੇ ਕਿ ਚੱਲ ਕਿਸੇ ਦਾ ਭਲਾ ਹੋ ਰਿਹਾ, ਅਸੀਂ ਇਸ ਨੂੰ ਠੀਕ ਹੈ ਵੀਰੇ ਕੋਈ ਗੱਲ ਨਹੀਂ, ਠੀਕ ਹੈ। ਉਸ ਤੋਂ ਬਾਅਦ ਇਹ ਬੰਦਾ ਉਹ ਚੀਜ਼ ਨੂੰ ਚਲਾ ਵੀ ਲੈਂਦਾ, ਚਲਾ ਲੈਂਦਾ। ਚਲਾਉਣ ਤੋਂ ਬਾਅਦ ਉਹਦਾ ਛਿਲਕੇ ਦਾ ਮੂੰਹ ਸਾਡੇ ਘਰ ਵੱਲ ਹੀ ਕਰ ਦਿੰਦਾ, ਜਿੱਦਾਂ ਦੁਸ਼ਮਣੀ ਹੋਵੇ ਇੱਕ, ਇੱਦਾਂ ਤਰੀਕੇ ਨਾਲ ਉਹਦਾ ਪੂਰਾ ਜਿੰਨਾ ਕੂੜਾ ਕਰਕਟ ਸਾਡੇ ਘਰ ਵੱਲ 2024 ਚ ਆਉਣਾ ਸ਼ੁਰੂ ਹੋ ਜਾਂਦਾ। ਸਾਡੇ ਬੱਚਿਆਂ ਨੂੰ ਬਿਮਾਰੀਆਂ, ਮੇਰੇ ਭਰਾ ਦੇ ਉਸ ਟਾਈਮ ਬੱਚਾ ਹੋਇਆ, ਲੜਕਾ ਹੋਇਆ, ਉਹ ਬੱਚੇ ਨੂੰ ਸਾਹ ਦੀ ਪ੍ਰੋਬਲਮ, 10 ਤੋਂ 12 ਦਿਨ ਅਸੀਂ ਦੋਨੋਂ ਮਾਨਸਾ ਰਹੇ ਰਜਨੀਸ਼ ਸਿੱਧੂ ਹਸਪੀਟਲ ਵਿੱਚ ਕਿ ਉਹਨੂੰ ਬੱਚੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ। ਡਾਕਟਰ ਸਾਹਿਬ ਨੇ ਖੁਦ ਬੋਲਿਆ ਕਿ ਭਾਈ ਇਹਨੂੰ ਡਸਟ ਤੋਂ ਦੂਰ ਰੱਖੋ, ਇਹ ਨਿੱਕਾ ਬੱਚਾ, ਇਹਨੂੰ ਪ੍ਰੋਬਲਮ ਫਿਰ ਤੋਂ ਪੂਰੀ ਉਮਰ ਪ੍ਰੋਬਲਮ ਆਣੀ ਹੈ ਇਹਨੂੰ। ਉਹਨੂੰ ਅਸੀਂ ਉਸ ਚੱਕਰ ਦੇ ਵਿੱਚ ਮੇਰੇ ਭਰਾ ਦੀ ਵਾਈਫ ਨੂੰ ਉਹਦੇ ਨਾਲ ਭੇਜਿਆ ਗਿਆ ਕੁਛ ਟਾਈਮ ਲਈ ਕਿ ਬੱਚਾ ਥੋੜ੍ਹਾ ਵੱਡਾ ਹੋਵੇ। ਮੈਂ ਕਦੇ ਅਸੀਂ ਮੇਰੀ ਮਾਂ ਨੂੰ ਭੇਜਦੇ ਹਾਂ, ਮੇਰੀ ਮਾਤਾ ਵੀ 70% ਪੈਰਾਲਾਈਜ਼ ਨੇ, ਜੋ ਚੱਲ ਪੈਰ ਨਹੀਂ ਸਕਦੇ।
ਤੇ ਉਹ ਬੰਦੇ ਫਿਰ ਅਸੀਂ ਲਾਸਟ ਤੇ ਕੀ ਕੀਤਾ ਕਿ ਸਾਨੂੰ ਕੋਈ ਹਥਿਆਰ ਨਹੀਂ ਲੱਭਿਆ, ਅਸੀਂ ਐਸਡੀਐਮ ਸਾਹਿਬ ਕੋਲ ਆਏ ਕਿ ਐਸਡੀਐਮ ਸਾਹਿਬ ਸਾਡਾ ਹੱਲ ਕਰੋ, ਸਾਡੇ ਘਰ ਇਹ ਪ੍ਰੋਬਲਮ ਹੋ ਰਹੀ ਹੈ, ਸਾਡਾ ਹੱਲ ਕਰੋ। ਐਸਡੀਐਮ ਸਾਹਿਬ ਤੋਂ ਮਿਲ ਕੇ ਗਏ, ਅਸੀਂ ਫਿਰ ਸਿੱਧਾ ਡੀਸੀ ਸਾਹਿਬ ਕੋਲ ਚੱਲ ਗਏ। ਅਸੀਂ ਆਖਿਆ ਕਿ ਡੀਸੀ ਸਾਹਿਬ ਸੁਣਨਗੇ। ਐਸਐਸਪੀ ਨਾਨਕ ਸਾਹਿਬ ਦੇ ਟਾਈਮ ਡੀਸੀ ਸਾਹਿਬ ਹੋਰ ਸੀ ਉਸ ਟਾਈਮ 2024 ਦੇ ਵਿੱਚ, ਉਹ ਡੀਸੀ ਸਾਹਿਬ ਨੂੰ ਮਿਲੇ ਪ੍ਰੋਪਰ, ਅਸੀਂ ਯੂਨੀਫਾਰਮ ਪਾ ਕੇ ਮਿਲੇ ਕਿ ਇੱਕ ਮਹਿਕਮੇ ਦਾ ਬੰਦਾ ਸਾਡਾ ਸਰਕਾਰੀ ਡਿਪਾਰਟਮੈਂਟ ਸਾਡਾ ਵੀ ਹੈ ਕਿ ਸੁਣੇਗਾ, ਕਿ ਇੱਕ ਫੌਜ ਦੇ ਪ੍ਰਤੀ ਆਪਣੀ ਹਮਦਰਦੀ ਦਿਖਾਏਗਾ ਕਿ ਹਾਂ ਕਿ ਬਾਈ ਯਾਰ ਬੰਦੇ ਸਹੀ ਹੈ, ਕਿ ਅੱਗੇ ਧਿਆਨ ਰੱਖੇਗਾ ਵੀ ਕੁਛ ਗਲਤ ਨਾ ਹੋ ਜੇ ਇਹਨਾਂ ਨਾਲ। ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਉਹਨਾਂ ਨੇ ਮਾਰਕ ਕਰਤੀ ਐਸਡੀਐਮ ਸਾਹਿਬ ਨੂੰ। 1.5 ਸਾਲ ਧੱਕੇ ਖਾ ਰਹੇ ਆ, ਐਸਡੀਐਮ ਸਾਹਿਬ ਕੋਲ ਆਉਂਦੇ ਆ, ਛੁੱਟੀ ਹੇਅਰ ਹੈ ਤੁਹਾਡੀ, ਹੀਅਰਿੰਗ ਹੈ, ਪੇਸ਼ੀ ਹੈ ਤੁਹਾਡੀ, ਆਏ ਬਾਈ ਜੀ ਇਹਦਾ ਪ੍ਰਦੂਸ਼ਣ ਬੋਰਡ ਰਿਪਲਾਈ ਦੇਵੇਗਾ। ਤੇ ਤੁਹਾਡੇ ਕੋਲ ਹੀਅਰਿੰਗ ਕਿਉਂ ਹੋ ਰਹੀ ਹੈ ਸਾਡੀ? ਜਦੋਂ ਪ੍ਰਦੂਸ਼ਣ ਬੋਰਡ ਨੇ ਰਿਪਲਾਈ ਦੇਣਾ, ਪ੍ਰਦੂਸ਼ਣ ਬੋਰਡ ਕੋਲ ਹੀ ਭੇਜੋ ਸਾਨੂੰ। ਹੀਅਰਿੰਗ ਤੁਸੀਂ ਕਿਉਂ ਕਰਵਾ ਰਹੇ ਹੋ ਬਾਰ-ਬਾਰ? 1.5 ਸਾਲ ਹੀਅਰਿੰਗ ਤੇ ਹੀਅਰਿੰਗ, ਹੀਅਰਿੰਗ ਤੇ ਹੀਅਰਿੰਗ, ਤੇ ਵਿੱਚ ਦੀ ਫਿਰ 1.5 ਸਾਲ ਤੋਂ ਬਾਅਦ ਇੱਕ ਰਿਪਲਾਈ ਆਉਂਦਾ, ਪ੍ਰਦੂਸ਼ਣ ਬੋਰਡ ਦੇ ਅਧਿਕਾਰੀ ਵਿਜ਼ਿਟ ਕਰਦੇ ਆ ਉਸ ਜਗ੍ਹਾ ਤੇ, ਉਸ ਜਗ੍ਹਾ ਤੇ ਉਹਨੂੰ ਚੈੱਕ ਕਰਕੇ ਜਾਂਦੇ ਆ ਪ੍ਰੋਪਰ, ਉਹਦੇ ਵਿੱਚ ਲਿਖਿਆ ਹੋਇਆ ਪ੍ਰੋਪਰ ਕਿ ਇਹ ਜਗ੍ਹਾ ਇਸ ਦੇ ਲਾਇਕ ਨਹੀਂ ਹੈ, ਉਲੰਘਣਾ ਕਰ ਰਹੇ ਹੈ ਇਹ ਪ੍ਰਦੂਸ਼ਣ ਦੀ, ਇਸ ਨੂੰ ਰੱਦ ਕੀਤਾ ਜਾਂਦਾ ਹੈ।
ਉਲੰਘਣਾ ਕਰਦੇ ਪਾਏ ਗਏ।
ਤੇ 3-4 ਮਹੀਨਿਆਂ ਬਾਅਦ, ਕਿਉਂਕਿ ਜੋ ਅੱਗੇ ਵਾਲਾ ਬੰਦਾ ਹੈ ਨਾ, ਬਹੁਤ ਹੀ ਅਮੀਰ ਬੰਦਾ ਹੈ, 3-4 ਉਹਦੇ ਬੁਢਲਾਡੇ ਵਿੱਚ ਸਕੂਲ ਨੇ, ਪੈਟਰੋਲ ਪੰਪ ਨੇ, ਜ਼ਮੀਨ ਹੈ 200 ਕਿੱਲਾ। ਅਸੀਂ ਇੱਕ ਸੈਨਿਕ ਹਾਂ, ਅਸੀਂ ਆਪਣੀ ਤਨਖਾਹ ਦੇ ਸਹਾਰੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਨਾ, ਸਾਡੇ ਕੋਲੇ ਕੋਈ ਜ਼ਮੀਨ ਨਹੀਂ। ਗਰੀਬ ਹੋਣ ਦੇ ਨਾਤੇ ਸਾਡੀ ਜ਼ਬਾਨ ਨੂੰ ਬਾਰ-ਬਾਰ ਦਬਾਇਆ ਗਿਆ, ਦਬਾਇਆ ਗਿਆ, ਬਾਰ-ਬਾਰ ਦਬਾਇਆ ਗਿਆ। ਅਸੀਂ ਪ੍ਰਦੂਸ਼ਣ, ਐਸਡੀਐਮ ਸਾਹਿਬ ਕਹਿੰਦੇ ਲਾਸਟ ਤੇ ਪ੍ਰਦੂਸ਼ਣ ਬੋਰਡ ਕੋਲ ਜਾਓ, ਪ੍ਰਦੂਸ਼ਣ ਬੋਰਡ ਬਠਿੰਡਾ ਕੋਲ ਜਾਂਦੇ ਆ, ਉਹ ਕਹਿੰਦੇ ਆ ਪਟਿਆਲੇ ਜਾਓ, ਪਟਿਆਲੇ ਵਾਲਿਆਂ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਬਠਿੰਡੇ ਜਾਓ। ਇਸੇ ਚੱਕਰ 'ਚ 35 ਤੋਂ 40 ਚੱਕਰ, 35 ਤੋਂ 40 ਚੱਕਰ ਸਾਡੇ ਲਗਵਾਏ ਗਏ। ਸ਼ਾਇਦ ਪ੍ਰਦੂਸ਼ਣ ਬੋਰਡ ਦੀ ਇੱਕ ਮੈਡਮ ਹੈ, ਮੈਡਮ ਦਾ ਨਾਮ ਸਮੀਤਾ ਰਾਣੀ, ਸਮੀਤਾ ਰਾਣੀ ਜੀ ਨੇ ਸ਼ਾਇਦ ਅੱਜ ਵੀ ਸਾਡਾ ਨੰਬਰ ਬਲੌਕ ਲਿਸਟ ਤੇ ਹੈ, ਤੇ ਐਸਡੀਐਮ ਸਾਹਿਬ ਨੇ ਵੀ,
ਸੁਮੀਤਾ ਰਾਣੀ।
ਇਹ ਉਹੀ ਨੇ ਐਸਡੀਐਮ ਉਸ ਦਿਨ ਤੋਂ?
ਜੀ ਸਰ ਸੇਮ ਐਸਡੀਐਮ ਸਾਹਿਬ ਨੇ, ਐਸਡੀਐਮ ਸਾਹਿਬ ਨੇ ਵੀ ਸਾਡਾ ਨੰਬਰ, ਮੇਰਾ ਨੰਬਰ ਬਲੌਕ ਲਿਸਟ 'ਚ ਪਾਇਆ ਹੋਇਆ ਸੀ।
ਐਸਡੀਐਮ ਸਾਹਿਬ
ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ, ਤੁਹਾਨੂੰ ਕੋਈ ਪਰੇਸ਼ਾਨ ਕਰ ਰਿਹਾ ਕੋਈ, ਤੁਹਾਨੂੰ ਬਲੌਕ ਕਰੋ। ਜੇ ਤੁਹਾਨੂੰ ਕੋਈ ਲਗਾਤਾਰ ਬਾਰ-ਬਾਰ ਕਾਲ ਕਰ ਰਿਹਾ, ਜ਼ਰੂਰ ਬਲੌਕ ਕਰੋ, ਪਰ ਜੇ ਕੋਈ ਸੈਨਿਕ ਆਪਣੀ ਤਕਲੀਫ ਦੱਸ ਰਿਹਾ, ਪਲੀਜ਼ ਉਹਦਾ ਨੰਬਰ ਬਲੌਕ ਨਾ ਕਰੋ। ਅਸੀਂ ਸਰਹੱਦਾਂ ਤੇ ਬੈਠੇ ਹੁੰਦੇ ਹਾਂ, ਸਾਡੇ ਕੋਲ ਇੱਕ ਹੀ ਜ਼ਰੀਆ ਫੋਨ, ਕਿ ਫੋਨ ਜ਼ਰੀਏ ਸਾਡੀ ਅਸੀਂ ਤੁਹਾਨੂੰ ਤਕਲੀਫ ਦੱਸ ਸਕਦੇ ਹਾਂ। ਜੇ ਤੁਸੀਂ ਉਹ ਨੰਬਰ ਬਲੌਕ ਕਰ ਦੋਗੇ ਤੇ ਉਹ ਅਸੀਂ ਪ੍ਰੋਬਲਮ ਕਿੱਦਾਂ ਦੱਸਣੀ ਹੈ?
ਅੱਜ ਕਿਵੇਂ ਮਹਿਸੂਸ ਹੁੰਦਾ ਵੀ ਇੱਕ ਪਾਸੇ ਸਰਹੱਦਾਂ ਦੀ ਰਾਖੀ ਕਰਦੇ ਸੀ, ਆਪਦੇ ਹੀ ਹੱਕਾਂ ਲਈ ਇੱਥੇ ਲੜਨਾ ਪੈ ਰਿਹਾ?
ਸਾਨੂੰ ਬਹੁਤ ਹੀ ਇਸ ਗੱਲ ਦੀ ਸ਼ਰਮਿੰਦਗੀ ਹੋ ਰਹੀ ਹੈ ਕਿ ਅਸੀਂ ਇਹ ਨਹੀਂ ਸੋਚ ਰਹੇ ਕਿ ਹੱਕਾਂ ਲਈ ਲੜ ਰਹੇ ਹਾਂ, ਸਾਡੀ ਵਜ੍ਹਾ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਰੇਸ਼ਾਨ ਹੋ ਰਿਹਾ, ਆਮ ਜਨਤਾ ਵੀ ਪਰੇਸ਼ਾਨ ਹੋ ਰਹੀ ਹੋਣੀ ਵਿੱਚ ਨਾ ਵਿੱਚ ਕਿਤੇ ਨਾ ਕਿਤੇ। ਅਸੀਂ ਇੱਕ ਇੱਕ ਸੈਨਿਕ ਇੱਦਾਂ ਹੁੰਦਾ ਕਿ ਉਹ ਹਰ ਬੰਦੇ ਬਾਰੇ ਸੋਚਦਾ ਕਿ ਸਾਡੇ ਏਰੀਏ ਦਾ ਹਰ ਬੰਦਾ ਸੁਖੀ ਰਹੇ, ਖੁਸ਼ ਰਹੇ। ਜੇ ਉਹਨੂੰ ਕਿਤੇ ਆਫ ਡਿਊਟੀ ਵੀ ਰਸਤੇ 'ਚ ਵੀ ਕੁਛ ਇੱਦਾਂ ਦੀ ਚੀਜ਼ ਮਿਲਦੀ ਹੈ, ਉਹਦੀ ਵੀ ਉਹ ਬੰਦਾ ਹੈਲਪ ਕਰਦਾ ਹੈ ਇੱਕ ਸੈਨਿਕ। ਅਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਰਕਾਰ ਨੂੰ, ਕਿ ਹੇਅਰਿੰਗ ਹੁੰਦੀ ਹੈ। ਮੈਂ ਇਹ ਚੀਜ਼ ਜੋ ਚੀਜ਼ ਦੇਖੀ ਹੈ, ਨੋਟਿਸ ਕੀਤੀ ਹੈ, ਮੈਂ ਉਸੇ ਮੁੱਦੇ ਬਾਰੇ ਗੱਲ ਕਰਾਂਗਾ ਕਿ ਜਦੋਂ ਹੇਅਰਿੰਗ ਹੁੰਦੀ ਹੈ, ਉਸੇ ਲਾਈਨ ਵਿੱਚ, ਹੇਅਰਿੰਗ ਦੀ ਲਾਈਨ ਵਿੱਚ ਇੱਕ ਕਾਤਲ ਖੜ੍ਹਾ ਹੈ, ਇੱਕ ਚੋਰ ਖੜ੍ਹਾ ਹੈ, ਇੱਕ ਡਾਕੂ ਖੜ੍ਹਾ ਹੈ, ਉਸੇ ਲਾਈਨ ਵਿੱਚ ਇੱਕ ਫੌਜ ਦਾ ਜਵਾਨ ਖੜ੍ਹਾ ਹੈ, ਆਪਣੇ ਘਰ ਦੇ ਹੱਕਾਂ ਲਈ ਲੜਨ ਵਾਲਾ। ਜੋ ਤੀਸਰਾ ਪਰਸਨ ਦੇਖਣੇ ਵਾਲਾ, ਉਹਨੂੰ ਨਹੀਂ ਪਤਾ ਇਹਦੀ ਕੀ ਪ੍ਰੋਬਲਮ ਹੈ। ਉਹਦੀ ਨਜ਼ਰ 'ਚ ਸਾਡੀ ਜੋ ਆਪਣੇ ਉੱਚਾ ਪੱਧੀ ਹੈ ਦੁਨੀਆ ਦੇ ਵਿੱਚ, ਉਹ ਡਾਊਨ ਹੁੰਦੀ ਹੈ। ਕਿਤੇ ਨਾ ਕਿਤੇ ਦੁਨੀਆ ਨੂੰ ਦੇਖਣ ਵਾਲੇ ਨੂੰ ਇਹ ਲੱਗਦਾ ਕਿ ਪਤਾ ਨਹੀਂ ਭਾਈ ਇਹਨੇ ਕੀ ਕਾਂਡ ਕੀਤਾ, ਕੀ ਕਰ ਦਿੱਤਾ। ਕਿ ਇਹ ਮੈਂ ਇਹ ਕਹਿਣਾ ਚਾਹੁੰਦਾ, ਜੋ ਸਿਵਲ ਮੁੱਦੇ ਹੈ, ਜਿੱਦਾਂ ਘਰ ਦਾ ਮੁੱਦਾ, ਉਹਨਾਂ ਦਾ ਅਲੱਗ ਕੁਛ ਬਣਾਇਆ ਜਾਵੇ। ਜੋ ਇਹ ਕ੍ਰਿਮੀਨਲ ਮੁੱਦੇ ਹੈ, ਇਹਨਾਂ ਦਾ ਕੋਈ ਲਾਈਨ ਵਗੈਰਾ ਅਲੱਗ ਕੀਤੀ ਜਾਵੇ। ਅਤੇ ਮੈਂ ਬੇਨਤੀ ਕਰਦਾ ਬਾਰ-ਬਾਰ ਸਭ ਨੂੰ ਕਿ ਸਾਡੀ ਹੈਲਪ ਕਰੋ। ਜੇ ਇਹ ਮੁੱਦਾ ਨਾ ਸਾਡੀ ਹੈਲਪ ਹੋਈ ਤਾਂ ਅਸੀਂ ਇਹ ਸੰਘਰਸ਼ ਸਾਡਾ ਕੰਟੀਨਿਊ ਜਾਰੀ ਰਹੂਗਾ ਅਤੇ ਸਾਡੀਆਂ ਜਥੇਬੰਦੀਆਂ, ਸੈਨਿਕ ਸਭ ਜਥੇਬੰਦੀਆਂ ਸਾਡੇ ਨਾਲ ਨੇ। ਮੈਂ ਸਾਰੀਆਂ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦਾ ਅਤੇ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ।
ਅਗਲਾ ਕੀ ਤੁਹਾਡਾ ਅਗਲਾ ਕੀ ਰਹੂਗਾ? ਮਤਲਬ ਉਹਨਾਂ ਨਾਲ ਗੱਲ ਹੋਈ ਹੈ ਐਸਡੀਐਮ ਨਾਲ ਜਾਂ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ?
ਹਜੇ ਤੱਕ ਸਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ। ਹਾਂ, ਗੱਲਬਾਤ ਹੁੰਦੀ ਹੈ। ਹਾਂ, ਡੀਸੀ ਸਾਹਿਬ ਦੀ ਕਾਲ ਆਈ ਸੀ ਸਾਨੂੰ ਕਿ 11 ਵਜੇ ਮਿਲਣਾ। ਅਸੀਂ ਐਕਚੁਅਲੀ 10 ਵਜੇ ਦਾ ਟਾਈਮ ਰੱਖ ਚੁੱਕੇ ਸੀ ਅਤੇ ਜੋ ਮੇਰੇ ਪੰਜਾਬ ਦੇ ਵਾਸੀ ਹੈ, ਜਿੰਨੇ ਮੇਰੀਆਂ ਸੰਸਥਾਵਾਂ ਨੇ, ਜਿੰਨੇ ਮੇਰੇ ਨਾਲ ਜੁੜਨ ਵਾਲੇ ਲੋਕ ਨੇ, ਮੈਂ ਉਹਨਾਂ ਦਾ ਦਿਲ ਦੁਖੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਉੱਥੇ ਨਾ ਪੁੱਜਾਂ, ਮੈਂ ਡੀਸੀ ਸਾਹਿਬ ਕੋਲ ਚਲਾ ਜਾਵਾਂ। ਇਸ ਲਈ ਮੈਂ ਇਹ ਫੈਸਲਾ, ਮੈਂ ਸੌਰੀ ਮੰਗਦਾ ਡਿਪਾਰਟਮੈਂਟ ਤੋਂ ਕਿ ਮੈਂ ਨਹੀਂ ਜਾ ਪਾਇਆ। ਹਾਂ, ਜਿੱਦਾਂ ਮੈਨੂੰ ਮੇਰੇ ਜਥੇਬੰਦੀਆਂ, ਜਿੱਦਾਂ ਮੇਰੇ ਨਾਲ ਖੜਨ ਵਾਲੇ ਮੇਰੇ ਸੱਜਣ ਨੇ, ਉੱਦਾਂ ਕਹਿਣਗੇ ਮੈਂ ਕਰਾਂਗਾ ਅਤੇ ਮੈਂ ਸੱਚ ਔਰ ਹੱਕ ਦੀ ਲੜਾਈ ਲੜਦਾ ਰਹਾਂਗਾ।
ਭਰਾ ਦੀ ਕਰ ਬਾਈ ਦੀ ਕਰ ਲਈ।
1 to 1 ਕਰਨੇ ਪੈਣੇ।